ਗੱਲ ਕਰਦੇ ਹਾਂ ਆਪਾਂ, ਗੱਲ ਕਰੀਏ Gamdoor Aman ਦੀ ਵੀ ਕਰ ਲਈਏ, ਇੱਕ ਸਰਦੂਲ ਦਾ ਭਰਾ।
ਜੀ ਜੀ।
Gamdoor Aman ਦੀ ਕੈਸਟ ਸਾਡਾ ਕਰਨ ਦਾ ਇਰਾਦਾ ਬਣ ਗਿਆ, ਮੇਰਾ ਤੇ ਜਸਵੀਰ ਗੁਣਾਚੌਰੀਏ ਦਾ, ਵੀ ਆਪਾਂ ਅੱਧੋ ਅੱਧ ਪੈਸੇ ਪਾ ਕੇ
ਅੱਛਾ ਜੀ। ਹੂੰ ਹੂੰ।
ਵੀ ਸ਼ੌਕ ਦਾ ਤੰਦ ਪਾਓ, ਬਾਅਦ 'ਚ ਦੇਖ ਲਾਂਗੇ ਰਿਲੀਜ਼ ਕਿੱਥੋਂ ਕਰਾਉਣੀ ਆ। ਉਦੋਂ ਇਹ ਨਹੀਂ ਵੀ ਕਿ ਕੰਪਨੀ ਨਾਲ ਗੱਲ ਹੋ ਗਈ ਨਾ।
ਜੀ ਜੀ।
ਤੇ ਉਹ ਅਸੀਂ ਕੀ ਕੈਸਟ ਕਰਨ ਲੱਗੇ, ਉਹਦੇ 'ਚ ਜਸਵੀਰ ਗੁਣਾਚੌਰੀਆ ਦੇ ਕਾਫੀ ਗੀਤ ਸੀਗੇ, ਕੁਝ ਮੇਰੇ ਵੀ ਸੀ ਦੋ ਤਿੰਨ ਗੀਤ, ਇੱਕ ਦੋ ਸ਼ਾਇਦ ਹੋਰ ਰਾਈਟਰਾਂ ਦੇ ਵੀ ਸੀਗੇ। ਉਹ ਸੀ ਅਤੁਲ ਸ਼ਰਮਾ ਦੇ ਮਿਊਜ਼ਿਕ 'ਚ ਜਦੋਂ ਕਰਵਾਈ, ਤੇ ਉੱਥੇ ਖਿਆਲ ਆਇਆ, ਅਤੁਲ ਜੀ ਨੇ ਵੀ ਕਿਹਾ ਵੀ ਜੇ ਇਹਦੇ 'ਚ ਸਰਦੂਲ ਦਾ ਇੱਕ ਗੀਤ ਪਾ ਲਓ ਤਾਂ ਸਹਾਰਾ ਮਿਲ ਜੂਗਾ ਗਮਦੂਰ ਦਾ। ਸਿੰਗਰ ਵਜੋਂ ਐਡਾ ਨਾਂ ਨਹੀਂ ਹੈ, ਸਿਆਣਾ ਜਿੰਨਾ ਮਰਜ਼ੀ ਆ ਮਿਊਜ਼ੀਕਲੀ। ਉਹ ਫਿਰ ਇਹ ਕਹਿਣ ਲੱਗਿਆ ਵੀ ਤੁਹਾਨੂੰ ਗੁਰੂ ਜੀ ਨੂੰ ਪੁੱਛਣਾ ਪੈਣਾ। ਉੱਥੇ ਫਿਰ ਉਹ ਐਸ ਟੀ ਡੀ ਤੇ ਪੀ ਸੀ ਓ 'ਤੇ ਜਾ ਕੇ ਸਰਦੂਲ ਦੇ ਨਾਲ ਇਹ ਕਹਿੰਦਾ ਜੀ ਵੀ ਇੱਦਾਂ ਸਰਦੂਲ ਨੇ ਫੋਨ ਲਾਇਆ, ਕਹਿੰਦਾ ਜੀ ਸੰਧੂ ਹੁਣੀ ਇੱਦਾਂ ਕਰ ਰਹੇ ਆ ਕੈਸਟ ਵੀਰ ਦੀ, ਉਹਦੀ ਗਮਦੂਰ ਦੀ, ਵੀਰ ਕਹਿੰਦਾ ਹੁੰਦਾ ਸੀ, ਅਤੇ ਮਤਲਬ ਇਹ ਉਹਦੇ 'ਚ ਮੇਰਾ ਗੀਤ ਪਾਉਣਾ ਚਾਹੁੰਦੇ ਆ। ਉਹ ਕਹਿੰਦੇ ਵੀ ਤੇਰੇ ਕੋਲ ਹੀ ਆ ਅਤੇ ਇਹਨੂੰ ਫਿਰ ਬਾਅਦ 'ਚ ਦੇ ਦੀ, ਮੈਂ ਤੈਨੂੰ ਦੱਸਾਂ ਗੱਲ ਇਹ ਆ, ਇਹ ਆਪਣਾ ਭਾਈਚਾਰੇ 'ਚੋਂ ਹੀ ਆ, ਆਪਣਾ ਪਿਆਰ ਇਹਨਾਂ, ਇਹਦੇ 'ਚ ਵੈਸੇ ਮੈਨੂੰ ਇੰਨੀ ਪੁੱਛਣ ਦੀ ਲੋੜ ਨਹੀਂ ਸੀਗੀ, ਅਤੇ ਇਹ ਤੈਨੂੰ ਅੱਧੀ ਰਾਤੋਂ ਵੀ ਆਵਾਜ਼ ਮਾਰੇ, ਜੇ ਇੱਕ ਦੀ ਥਾਂ ਦੋ ਗੀਤ ਵੀ ਪਾਉਣੇ ਚਾਹੁੰਦਾ ਨਾ, ਅਤੇ ਬਸ ਤੂੰ ਚੁੱਪ ਕਰਕੇ ਪਾ ਦੇ ਅਤੇ ਗਾ ਦੇ।
ਅੱਛਾ ਜੀ।